Punjab News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਿਮਿਤਾ ਲਿਵਾਲ। ਖਬਰਾਂ ਤੇ ਨਜ਼ਰ ਮਾਰਾਂਗੇ, ਪਰ ਪਹਿਲਾਂ ਰੁਖ ਕਰਦੇ ਹਾਂ ਸੁਰਖੀਆਂ ਵੱਲ। ਸ਼੍ਰੀ ਅਕਾਲ ਤਖਤ ਸਾਹਿਬ ਤੇ ਸੀਐਮ ਮਾਨ ਦੀ ਪੇਸ਼ੀ ਦਾ ਬਦਲਿਆ ਸਮਾਂ, ਹੁਣ ਸਵੇਰ ਦੀ ਬਜਾਏ ਸ਼ਾਮ ਨੂੰ ਹੋਣਗੇ ਪੇਸ਼। 328 ਪਾਵਨ ਸਰੂਪਾਂ ਦਾ ਗੁੰਮ ਹੋਣ ਦਾ ਮਾਮਲਾ, SGPC ਦਫ਼ਤਰ ਪਹੁੰਚੀ ਵਿਸ਼ੇਸ਼ ਜਾਂਚ ਟੀਮ, ਕਮੇਟੀ ਤੇ ਜਾਂਚ ਅਧਿਕਾਰੀ ਦਾ ਵੱਡਾ ਬਿਆਨ। ਪੰਜਾਬ ਸਰਕਾਰ ਦੀ ਨਵੀਂ ਪਹਿਲ, ਆਨਲਾਈਨ ਪੋਰਟਲ ਕੀਤਾ ਲਾਂਚ, ਕਿਤੇ ਵੀ ਕਰ ਸਕਦੇ ਹਾਂ ਪ੍ਰਮਾਣ ਪੱਤਰਾਂ ਦੀ ਤਸਦੀਕ। ਪੰਜਾਬ Congress ਦਾ ਮਨਰੇਗਾ ਸੰਗਰਾਮ ਹੋਇਆ ਤੇਜ਼, ਆਮ ਜਨਤਾ ਨੂੰ ਲਾਮਬੰਦ ਕਰਨ ਦਾ ਦਿੱਤਾ ਸੱਦਾ, ਹੁਣ ਭਾਜਪਾ ਆਗੂਆਂ ਦੀ ਹੋਵੇਗੀ ਘੇਰਾਬੰਦੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ 15 ਜਨਵਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋਣਗੇ। ਮੁੱਖ ਮੰਤਰੀ ਮਾਨ ਦੇ ਰੁਝੇਵੇਂ ਹੋਣ ਕਾਰਨ ਉਹਨਾਂ ਦਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੇ ਸਮੇਂ ਵਿੱਚ ਤਬਦੀਲੀ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਹੁਣ ਸਵੇਰੇ 10 ਵਜੇ ਦੀ ਬਜਾਏ ਸ਼ਾਮ 4:30 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣਗੇ।
ਇਹ ਤਬਦੀਲੀ ਮੁੱਖ ਮੰਤਰੀ ਦੇ ਵੱਲੋਂ ਦਿੱਤੇ ਗਏ ਹਾਲੀਆ ਬਿਆਨਾਂ ਤੇ ਵਾਇਰਲ ਵੀਡੀਓ ਸੰਬੰਧੀ ਸਪਸ਼ਟੀਕਰਨ ਦੇਣ ਦੇ ਲਈ ਕੀਤੀ ਗਈ ਸੀ। ਅਕਾਲ ਤਖਤ ਨੇ ਮਾਮਲੇ ਨੂੰ ਗੰਭੀਰ ਸਮਝਿਆ ਅਤੇ ਸਮੇਂ ਦੇ ਵਿੱਚ ਸੋਧ ਕਰਨ ਦਾ ਫੈਸਲਾ ਕੀਤਾ। ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਸੂਚਿਤ ਕੀਤਾ ਸੀ ਕਿ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦਾ 15 ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਇੱਕ ਅਧਿਕਾਰਤ ਪ੍ਰੋਗਰਾਮ ਹੈ, ਜਿਸ ਕਾਰਨ ਉਹ ਸਵੇਰੇ ਨਿਰਧਾਰਤ ਸਮੇਂ ਉੱਤੇ ਹਾਜ਼ਰ ਨਹੀਂ ਹੋ ਸਕਣਗੇ। ਮੁੱਖ ਮੰਤਰੀ ਦੇ ਇਸ ਬਿਆਨ ਤੋਂ ਬਾਅਦ ਅਕਾਲ ਤਖਤ ਸਕੱਤਰੇਤ ਨੇ ਨਵਾਂ ਸਮਾਂ ਨਿਰਧਾਰਤ ਕਰ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਉਹ ਇੱਕ ਆਮ ਸਿੱਖ ਵਜੋਂ ਨੰਗੇ ਪੈਰ ਅਕਾਲ ਤਖਤ ਵਿਖੇ ਪਹੁੰਚਣਗੇ। ਉਹਨਾਂ ਇਹ ਵੀ ਬੇਨਤੀ ਕੀਤੀ ਹੈ ਕਿ ਜਦੋਂ ਉਹਨਾਂ ਤੋਂ ਇਸ ਮਾਮਲੇ ਉੱਤੇ ਪੁੱਛਗਿੱਛ ਕੀਤੀ ਜਾਵੇ ਤਾਂ ਸਾਰੀ ਕਾਰਵਾਈ ਦਾ ਸਿੱਧਾ ਪ੍ਰਸਾਰਣ ਕੀਤਾ ਜਾਵੇ, ਤਾਂ ਜੋ ਸੰਗਤ ਤੱਕ ਸਭ ਕੁਝ ਪਾਰਦਰਸ਼ੀ ਢੰਗ ਦੇ ਨਾਲ ਪਹੁੰਚੇ। ਇਹ ਵੀ ਸਪਸ਼ਟ ਕੀਤਾ ਗਿਆ ਹੈ ਕਿ ਮੁੱਖ ਮੰਤਰੀ ਅੰਮ੍ਰਿਤਧਾਰੀ ਸਿੱਖ ਨਹੀਂ ਹਨ, ਇਸ ਲਈ ਉਹਨਾਂ ਨੂੰ ਅਕਾਲ ਤਖਤ ਫਾਸਿਲ ਉੱਤੇ ਨਹੀਂ ਸਗੋਂ ਸਕੱਤਰੇਤ ਵਿਖੇ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਦੱਸ ਦਈਏ ਕਿ ਗੋਲਕ ਦੇ ਨਾਲ ਜੁੜੇ ਇੱਕ ਮਾਮਲੇ ਵਿੱਚ ਦਿੱਤੇ ਗਏ ਬਿਆਨ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਕੀਤਾ ਹੈ। ਜਥੇਦਾਰ ਨੇ ਮੁੱਖ ਮੰਤਰੀ ਨੂੰ ਆਪਣਾ ਪੱਖ ਸਪਸ਼ਟ ਕਰਨ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰ ਹੋਣ ਦੇ ਨਿਰਦੇਸ਼ ਦਿੱਤੇ ਨੇ। ਜ਼ਿਕਰਯੋਗ ਹੈ ਕਿ ਹਾਲ ਹੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲੀ ਦਲ ਉੱਤੇ ਤਿੱਖਾ ਹਮਲਾ ਬੋਲਦਿਆਂ ਦੋਸ਼ ਲਾਇਆ ਸੀ ਕਿ ਇਹ ਸੰਸਥਾਵਾਂ ਆਪਣੇ ਗਲਤ ਕੰਮ ਨੂੰ ਛੁਪਾਉਣ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਅਤੇ ਪੰਥ ਨੂੰ ਢਾਲ ਵਜੋਂ ਵਰਤ ਰਹੀਆਂ ਨੇ। ਮੁੱਖ ਮੰਤਰੀ ਨੇ ਇਹ ਬਿਆਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦੇ ਲਾਪਤਾ ਹੋਣ ਦੇ ਮਾਮਲੇ ਨੂੰ ਲੈ ਕੇ ਦਿੱਤਾ ਸੀ। ਉਹਨਾਂ ਕਿਹਾ ਸੀ ਕਿ ਇੰਨੀਆਂ ਗੰਭੀਰ ਬੇਨਿਯਮੀਆਂ ਦੇ ਬਾਵਜੂਦ ਲੰਬੇ ਸਮੇਂ ਤੱਕ ਕੋਈ ਠੋਸ ਕਾਰਵਾਈ ਨਹੀਂ ਹੋਈ, ਜਿਸ ਕਾਰਨ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਸਪਸ਼ਟ ਕੀਤਾ ਸੀ ਕਿ ਸੂਬਾ ਸਰਕਾਰ ਨੇ ਆਪਣੀ ਨੈਤਿਕ ਜ਼ਿੰਮੇਵਾਰੀ ਨਿਭਾਉਂਦੇ ਹੋਏ ਇਸ ਮਾਮਲੇ ਵਿੱਚ FIR ਦਰਜ ਕੀਤੀ ਹੈ ਤੇ ਜਾਂਚ ਲਈ ਵਿਸ਼ੇਸ਼ ਜਾਂਚ ਟੀਮ SIT ਦਾ ਗਠਨ ਕੀਤਾ ਗਿਆ ਹੈ। ਇਹਨਾਂ ਬਿਆਨਾਂ ਨੂੰ ਲੈ ਕੇ ਹੀ ਹੁਣ ਅਕਾਲ ਤਖਤ ਸਾਹਿਬ ਦੇ ਵੱਲੋਂ ਮੁੱਖ ਮੰਤਰੀ ਨੂੰ ਤਲਬ ਕੀਤਾ ਗਿਆ ਹੈ।
ਸ਼੍ਰੀ ਮੁਕਤਸਰ ਸਾਹਿਬ ਵਿੱਚ ਮੇਲਾ ਮਾਘੀ ਸ਼ੁਰੂ ਹੋ ਗਿਆ ਹੈ, ਜੋ 3 ਦਿਨ ਚੱਲੇਗਾ। ਇਸ ਸੰਬੰਧੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁਖਤਾ ਪ੍ਰਬੰਧ ਦਾ ਦਾਅਵਾ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਕਮੇਟੀ ਮੈਂਬਰ ਵਿਜੇ ਸਿੰਘ ਨੇ ਦੱਸਿਆ ਕਿ ਕਮੇਟੀ ਵੱਲੋਂ ਸੰਗਤਾਂ ਦੀ ਆਮਦ ਸੰਬੰਧੀ ਲੋੜੀਂਦੇ ਪ੍ਰਬੰਧ ਕੀਤੇ ਹਨ। ਉਹਨਾਂ ਕਿਹਾ ਕਿ ਕਮੇਟੀ ਵੱਲੋਂ ਮੈਂਬਰਾਂ ਨੂੰ ਜ਼ਿੰਮੇਵਾਰੀਆਂ ਦੇ ਦਿੱਤੀਆਂ ਗਈਆਂ ਨੇ, ਸਭ ਨੂੰ ਹਦਾਇਤਾਂ ਜਾਰੀ ਕੀਤੀਆਂ ਜਾ ਚੁੱਕੀਆਂ ਨੇ।
ਅੱਜ ਤੋਂ ਕਰੀਬ 320 ਵਰ੍ਹੇ ਪਹਿਲਾਂ 1705 ਈਸਵੀ ਨੂੰ ਲੋਕਾਈ ਦੇ ਭਲੇ ਲਈ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਾਲਮ ਮੁਗਲ ਸਾਮਰਾਜ ਦੇ ਨਾਲ ਖਿਦਰਾਣਾ ਦੀ ਢਾਬ ਉੱਤੇ ਆਖਰੀ ਅਤੇ ਨਿਰਣਾਇਕ ਜੰਗ ਲੜੀ ਸੀ। ਇਸ ਸਥਾਨ ਉੱਤੇ ਗੁਰੂ ਗੋਬਿੰਦ ਸਿੰਘ ਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਕਿਲੇ ਵਿੱਚ ਬੇਦਾਵਾ ਦੇਣ ਵਾਲੇ 40 ਸਿੰਘਾਂ ਦੇ ਮੁਖੀ ਭਾਈ ਮਹਾ ਸਿੰਘ ਦੀ ਅਰਜ਼ੋਈ ਉੱਤੇ ਗੁਰੂ ਜੀ ਨੇ ਬੇਦਾੜਾ ਪਾੜ ਕੇ ਟੁੱਟੀ ਗੰਢੀ ਸੀ। ਇੱਥੇ ਸਿਆਸੀ ਸਭਾਵਾਂ ਕਾਰਨ ਵੱਡਾ ਇਕੱਠ ਹੁੰਦਾ ਹੈ, ਜਿਸ ਦੇ ਲਈ ਵੱਡੀ ਗਿਣਤੀ ਸੰਗਤ ਦੇ ਲਈ ਪ੍ਰਬੰਧ ਵੀ ਵੱਡੇ ਪੱਧਰ ਤੇ ਕੀਤੇ ਜਾਂਦੇ ਨੇ।
ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਥਾਨ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸ੍ਰੀ ਦਰਬਾਰ ਸਾਹਿਬ ਮੁਕਤਸਰ ਵਿਖੇ ਹਰ ਸਾਲ ਦੀ ਤਰ੍ਹਾਂ ਮਾਘੀ ਦਾ ਮੇਲਾ ਜਿਹੜਾ ਉਹ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਵੱਡੇ ਪ੍ਰਬੰਧ ਸ੍ਰੀ ਦਰਬਾਰ ਸਾਹਿਬ ਮੁਕਤਸਰ ਮੈਨੇਜਰ ਸਾਹਿਬ ਵੱਲੋਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਿਗਰਾਨੀ ਹੇਠ ਮਾਨਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਟਾਫ ਜਿਹੜਾ ਉਹ ਆਇਆ। ਬੜੇ ਵੱਡੇ ਪੱਧਰ ਤੇ ਜਿਹੜੀ ਆ ਉਹ ਜ਼ਿੰਮੇਵਾਰੀਆਂ ਸਟਾਫ ਨੂੰ ਦਿੱਤੀਆਂ ਗਈਆਂ ਔਰ ਸੰਗਤਾਂ ਦੇ ਬਹੁਤ ਵੱਡਾ ਠਾਠਾ ਮਾਰਦਾ ਇਕੱਠ ਇਹ ਦਰਸਾ ਰਿਹਾ ਹੈ ਕਿ ਸ਼ਹੀਦਾਂ ਦੀ ਧਰਤੀ ਨੂੰ ਕਿ ਨਤਮਸਤਕ ਹੋਣ ਵਾਸਤੇ ਲੋਕ ਕਿੰਨਾ ਸ਼ਹੀਦਾਂ ਦੇ ਨਾਲ ਪਿਆਰ ਕਰਦੇ ਆ। ਕੋਟਾਨ ਕੋਟਾਨ ਧੰਨਵਾਦ ਹੈ ਸੰਗਤਾਂ ਦਾ ਔਰ ਸ਼ਹੀਦਾਂ ਦੀ ਧਰਤੀ ਤੇ ਜੋ ਵੀ ਆਇਆ ਉਹਨਾਂ ਨੂੰ ਕੋਟਾਨ ਕੋਟਾਨ ਧੰਨਵਾਦ। ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਹਰ ਪ੍ਰਕਾਰ ਦੇ ਦਿਸ਼ਾ ਨਿਰਦੇਸ਼ ਦਿੱਤੇ ਗਏ ਹੈ ਕਿ ਸੰਗਤਾਂ ਦੇ ਨਾਲ ਤਲੀਮ ਨਾਲ ਹਰ ਤਰ੍ਹਾਂ ਦੀ ਜਿਹੜੀ ਹੈ ਸੇਵਾ ਹੈ ਉਹ ਸੰਗਤਾਂ ਦੀ ਕੀਤੀ ਜਾਵੇ। ਵੱਡੇ ਪ੍ਰਬੰਧ ਕੀਤੇ ਗਏ ਹੈ। ਮੈਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਅਤੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੋ ਕੱਲ੍ਹ ਨੂੰ ਮਿਤੀ 14 ਤਰੀਕ ਨੂੰ ਇੱਥੇ ਪਹੁੰਚ ਰਹੇ ਨੇ ਔਰ ਵੱਡੇ ਪੱਧਰ ਤੇ ਜਿਹੜੇ ਉਹ ਪ੍ਰਬੰਧ ਜਿਹੜੇ ਉਹ ਕੀਤੇ ਗਏ ਹੈ। ਸੰਗਤਾਂ ਨੂੰ ਜੀ ਆਇਆਂ ਨੂੰ। ਵੱਡੇ ਪੱਧਰ ਤੇ ਜਿਹੜੇ ਪ੍ਰਬੰਧ ਆ ਉਹ ਹਰ ਤਰ੍ਹਾਂ ਦੇ ਜਿਹੜੇ ਆ ਹਰ ਸੰਗਤਾਂ ਦੇ ਸਹਿਯੋਗ ਦੇ ਲਈ ਲੰਗਰਾਂ ਦੇ ਪ੍ਰਬੰਧ, ਰਿਹਾਇਸ਼ ਦੇ ਪ੍ਰਬੰਧ, ਖਾਣ ਪੀਣ ਦੇ ਪ੍ਰਬੰਧ, ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ। ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸੰਗਤਾਂ ਨੂੰ ਜੀ ਆਇਆਂ ਨੂੰ।
ਗੁਰੂ ਗੋਬਿੰਦ ਸਿੰਘ ਜੀ ਨੇ ਇਹ ਬਖਸ਼ਿਸ਼ ਕੀਤੀ ਸੀ ਕਿ ਜਿਹੜਾ ਇੱਥੋਂ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ, ਉਹ ਪਾਪਾਂ ਤੋਂ ਮੁਕਤ ਹੋ ਜਾਵੇਗਾ। ਮਾਘੀ ਵਾਲੇ ਦਿਨ ਲੋਕੀ ਸ਼ਰਧਾ ਦੇ ਨਾਲ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਨੇ। ਇਸ਼ਨਾਨ ਪਿੱਛੋਂ ਸੰਗਤ ਨਗਰ ਕੀਰਤਨ ਦੇ ਰੂਪ ਦੇ ਵਿੱਚ ਮੁਕਤਸਰ ਦੇ ਹਰ ਪਵਿੱਤਰ ਗੁਰਦੁਆਰੇ ਦੇ ਦਰਸ਼ਨਾਂ ਦੇ ਲਈ ਵੀ ਨਿਕਲਦੀ ਹੈ।
328 ਪਾਵਨ ਸਰੂਪਾਂ ਦੇ ਗੁੰਮ ਹੋਣ ਦੇ ਮਾਮਲੇ ਨੂੰ ਲੈ ਕੇ ਬਣਾਈ ਗਈ SIT ਦੀ ਜਾਂਚ ਤੇਜ਼ ਹੋ ਗਈ ਹੈ। ਸੰਬੰਧੀ SIT ਦੀ ਅਗਵਾਈ ਕਰ ਰਹੇ AIG Jagpreet Singh SGPC ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਨੇ ਰਿਕਾਰਡਾਂ ਤੇ ਦਸਤਾਵੇਜ਼ਾਂ ਦੀ ਜਾਂਚ ਕੀਤੀ। ਜਗਤਪ੍ਰੀਤ ਸਿੰਘ ਨੇ ਦੱਸਿਆ ਕਿ SGPC ਵੱਲੋਂ ਜਾਂਚ ਵਿੱਚ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ।
ਇਸ ਬਾਰੇ ਜਾਣਕਾਰੀ ਦਿੰਦਿਆਂ AIG Jagatpreet Singh ਨੇ ਦੱਸਿਆ ਕਿ SGPC ਦੇ ਵੱਲੋਂ ਜਾਂਚ ਵਿੱਚ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਇਹ ਮਾਮਲਾ ਵਿੱਤੀ ਘੁਟਾਲੇ ਦੇ ਨਾਲ ਜੁੜਿਆ ਹੋਇਆ ਹੈ ਜਾਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੇ ਗੁੰਮ ਹੋਣ ਨਾਲ, ਇਸ ਬਾਰੇ ਸਪਸ਼ਟਤਾ ਜਾਂਚ ਪੂਰੀ ਹੋਣ ਤੋਂ ਬਾਅਦ ਹੀ ਸਾਹਮਣੇ ਆਵੇਗੀ। AIG ਨੇ ਵੀ ਕਿਹਾ ਕਿ ਜਾਂਚ ਹਰ ਪੱਖੋਂ ਕੀਤੀ ਜਾ ਰਹੀ ਹੈ ਅਤੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ।
ਅੱਜ ਅਸੀਂ ਕੋਈ ਜਾਂਚ ਲਈ ਨਹੀਂ ਆਏ। ਅੱਜ ਅਸੀਂ ਬੇਸਿਕਲੀ ਜਿਹੜੀ ਸਾਡੀ SIT ਬਣੀ ਹੈ ਹਨਾ, ਗੁਰੂ ਮਹਾਰਾਜ ਦੇ ਸਰੂਪਾਂ ਬਾਰੇ, ਉਹਦੇ ਸੰਬੰਧ 'ਚ ਅਸੀਂ ਜੋ ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ, ਉਹਦੇ ਸੰਬੰਧ 'ਚ ਅਸੀਂ ਜੋ ਜੋ ਸਾਨੂੰ ਰਿਕਾਰਡ ਚਾਹੀਦਾ ਸੀਗਾ, ਉਹ ਅਸੀਂ SGPC ਦੇ ਅਹੁਦੇਦਾਰਾਂ ਨੂੰ ਮਿਲੇ ਆ ਤੇ ਉਹਨਾਂ ਨੂੰ ਲਿਖ ਕੇ ਆਪਣੀ ਰਿਕੁਐਸਟ ਦਿੱਤੀ ਆ ਵੀ ਇਹ ਸਾਨੂੰ ਰਿਕਾਰਡ ਸਾਨੂੰ ਟਾਈਮਲੀ ਮੁਹੱਈਆ ਕਰਾਇਆ ਜਾਵੇ।
ਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਸਹਿਯੋਗ ਕੀਤਾ ਜਾਏਗਾ?
ਹਾਂਜੀ, ਉਹ ਕਹਿੰਦੇ ਵੀ ਅਸੀਂ ਜਲਦੀ ਹੀ ਤੁਹਾਨੂੰ ਸਾਰਾ ਰਿਕਾਰਡ ਪ੍ਰੋਵਾਈਡ ਕਰਾ ਦਾਂਗੇ।
ਤੇ ਹੁਣ
ਸਰ, ਇਹ 'ਚ ਕੀ ਕੀ ਖੰਗਾਲਿਆ ਜਾਏਗਾ ਜੀ?
ਦੇਖੋ, ਮੇਨਲੀ ਸਾਡਾ ਤਾਂ ਇਹੀ ਬਣਿਆ ਵੀ ਜੋ ਗੁਰੂ ਮਹਾਰਾਜ ਦੇ ਸਰੂਪ ਨੇ, ਜੋ ਡਾਕਟਰ ਈਸ਼ਰ ਸਿੰਘ ਹੋਰਾਂ ਦੀ ਇਨਕੁਆਇਰੀ ਕਮਿਸ਼ਨ ਨੇ 328 ਸਰੂਪਾਂ ਬਾਰੇ ਲਿਖਿਆ, ਸਾਡੀ ਇਹੀ ਮੇਨ ਇਹ ਆ ਵੀ ਉਹ ਸਰੂਪਾਂ ਬਾਰੇ ਪਤਾ ਕੀਤਾ ਜਾਵੇ ਵੀ ਉਹ ਕਿੱਥੇ ਨੇ, ਗੁਰਮਰਿਆਦਾ ਨਾਲ ਗਏ ਨੇ, ਜਿੱਥੇ ਵੀ ਹੈਗੇ ਨੇ ਉੱਥੇ ਮਰਿਆਦਾ ਨਾਲ ਪਏ ਨੇ। ਬਸ ਇਹੀ ਸਾਡਾ ਮੇਨ ਹੈ। ਦੇਖੋ, ਹਜੇ ਪਹਿਲਾਂ ਤਾਂ ਤੁਹਾਨੂੰ ਵੀ ਪਤਾ ਵੀ ਥੋੜ੍ਹਾ ਜਿਹਾ ਰਿਕਾਰਡ ਸਾਡੇ ਕੋਲ ਰਿਕਾਰਡ ਹੈ ਨਹੀਂ ਸੀਗਾ ਤੇ ਉਸ ਕਰਕੇ ਮੈਂ ਤੁਹਾਨੂੰ ਕਲੀਅਰ ਕੱਟ ਕਹਿ ਨਹੀਂ ਸਕਦੇ, ਇਹ ਇਨਵੈਸਟੀਗੇਸ਼ਨ ਦਾ ਵਿਸ਼ਾ। ਹੁਣ ਥੋੜ੍ਹਾ ਜਿਹਾ ਰਿਕਾਰਡ ਆ ਗਿਆ, ਪ੍ਰੋਪਰ ਆ ਗਿਆ, ਤਾਂ ਤੁਹਾਨੂੰ ਟਾਈਮਲੀ ਫਿਰ ਉਹਦਾ ਦੱਸਿਆ ਜਾਊਗਾ।
ਹੁਣ ਤੇਜ਼ੀ ਕੀਤੀ ਜਾਏਗੀ ਜਾਂਚ ਦੇ ਵਿੱਚ ਜੇ?
ਹਾਂਜੀ, ਨਹੀਂ, ਤੇਜ਼ੀ ਤਾਂ ਪਹਿਲਾਂ ਹੀ ਹੈ, ਬਟ ਹੁਣ ਇਹ ਵੀ ਜਦੋਂ ਸਾਨੂੰ ਰਿਕਾਰਡ ਹਾਸਲ ਹੋਣ ਤੋਂ ਬਾਅਦ ਅਸੀਂ ਉਹਦਾ ਪ੍ਰੋਪਰ ਇਨਵੈਸਟੀਗੇਸ਼ਨ ਕਰ ਸਕਦੇ ਹਾਂ।
ਇਸ ਮਾਮਲੇ ਨੂੰ ਲੈ ਕੇ ਸਿੱਖ ਸੰਗਤ ਦੇ ਵਿੱਚ ਚਿੰਤਾ ਦਾ ਮਾਹੌਲ ਬਣਿਆ ਹੋਇਆ ਹੈ, ਜਦਕਿ SIT ਦੇ ਵੱਲੋਂ ਸੱਚ ਸਾਹਮਣੇ ਲਿਆਉਣ ਦਾ ਭਰੋਸਾ ਦਿੱਤਾ ਗਿਆ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਾਂਚ ਮੁਕੰਮਲ ਹੋਣ ਉਪਰੰਤ ਪੂਰਾ ਖੁਲਾਸਾ ਕੀਤਾ ਜਾਵੇਗਾ ਅਤੇ ਕਾਨੂੰਨ ਅਨੁਸਾਰ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦੇ ਗੁੰਮ ਹੋਣ ਦੇ ਗੰਭੀਰ ਮਾਮਲੇ ਦੀ ਜਾਂਚ ਲਈ ਬਣਾਈ ਗਈ SIT Shiromani Gurdwara ਪ੍ਰਬੰਧਕ ਕਮੇਟੀ ਦਫ਼ਤਰ ਪਹੁੰਚੀ। ਟੀਮ ਵੱਲੋਂ ਮਾਮਲੇ ਨਾਲ ਜੁੜੇ ਦਸਤਾਵੇਜ਼ਾਂ ਤੇ ਰਿਕਾਰਡਾਂ ਦੀ ਜਾਂਚ ਕੀਤੀ ਗਈ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਨੇ ਕਿਹਾ ਕਿ ਜਥੇਦਾਰ ਸਾਹਿਬ ਦੇ ਹੁਕਮਾਂ ਅਨੁਸਾਰ ਜਾਂਚ ਟੀਮ ਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ।
ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਨੇ ਦੱਸਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਪੱਖੋਂ ਜਾਂਚ ਦੇ ਵਿੱਚ ਸਹਾਇਤਾ ਕਰਨ ਦੇ ਲਈ ਵਚਨਬੱਧ ਹੈ, ਤਾਂ ਜੋ ਸੱਚਾਈ ਸਾਹਮਣੇ ਆ ਸਕੇ। ਮਾਮਲੇ ਦੀ ਸੰਵੇਦਨਸ਼ੀਲਤਾ ਨੂੰ ਧਿਆਨ ਦੇ ਵਿੱਚ ਰੱਖਦਿਆਂ SIT ਵੱਲੋਂ ਹਰ ਪੱਖ ਤੋਂ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸਿੱਖ ਸੰਗਤਾਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਭਾਰੀ ਚਿੰਤਾ ਹੈ ਅਤੇ ਜਾਂਚ ਦੇ ਨਤੀਜੇ ਦੀ ਉਡੀਕ ਕੀਤੀ ਜਾ ਰਹੀ ਹੈ।
ਇਨਕੁਆਇਰੀ ਕਰਦੇ ਆ, ਅਸੀਂ ਉਹਦਾ ਸਹਿਯੋਗ ਕਰਾਂਗੇ ਤੇ ਜੋ ਡਾਕੂਮੈਂਟ ਜਿਹੜੇ ਸਾਡੇ ਤੋਂ ਮੰਗੇ ਗਏ, ਉਹ ਡਾਕੂਮੈਂਟ ਅਸੀਂ ਅਵੇਲੇਬਲ ਕਰਾਂਗੇ, ਦੇਵਾਂਗੇ। ਤੇ ਉਹਨਾਂ ਦੇ ਤਹਿਤ ਜਿਹੜੀ ਜਿਸ ਵੀ ਡਾਕੂਮੈਂਟ ਦੀ ਲੋੜ ਪਈ, ਉਹ ਹੀ ਸਕੱਤਰ ਜਿਹੜਾ ਉਹਨੂੰ ਡੀਲ ਕਰੇਗਾ। ਉਹਦੀ ਪਾਲਣਾ ਕੀਤੀ ਜਾਵੇ। ਇਹ ਦੇਸ਼ ਦੀ ਸਾਡੇ ਲਈ ਸਰਵ ਉੱਚ ਆ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼, ਤੋਂ ਉਸ ਆਦੇਸ਼ ਦੀ ਅਸੀਂ ਪੂਰੀ ਦੀ ਪੂਰੀ ਪਾਲਣਾ ਕਰਾਂਗੇ।
ਤੁਹਾਨੂੰ ਦੱਸ ਦਈਏ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ 328 ਪਾਵਨ ਸਰੂਪਾਂ ਸੰਬੰਧੀ ਇੱਕ ਮਹੱਤਵਪੂਰਨ ਬਿਆਨ ਜਾਰੀ ਕੀਤਾ ਹੈ। ਉਹਨਾਂ SGPC ਨੂੰ ਇਸ ਮਾਮਲੇ ਸੰਬੰਧੀ ਪੁਲਿਸ ਨੂੰ ਸਹਿਯੋਗ ਕਰਨ ਦੇ ਨਿਰਦੇਸ਼ ਦਿੱਤੇ ਨੇ। ਜਥੇਦਾਰ ਗੜਗੱਜ ਦਾ ਆਦੇਸ਼ ਇਸ ਲਈ ਵੀ ਅਹਿਮ ਮੰਨਿਆ ਜਾ ਰਿਹਾ ਹੈ ਕਿਉਂਕਿ ਬੀਤੇ ਹਫ਼ਤੇ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਐਲਾਨ ਕੀਤਾ ਸੀ ਕਿ ਅਸੀਂ ਮਾਮਲੇ ਦੀ ਜਾਂਚ ਦੇ ਲਈ ਗਠਿਤ ਕੀਤੀ ਗਈ SIT ਨੂੰ ਸਹਿਯੋਗ ਨਹੀਂ ਕਰਾਂਗੇ, ਕਿਸੇ ਕਿਸਮ ਦੇ ਸਬੂਤ ਉਹਨਾਂ ਦੇ ਨਾਲ ਸਾਂਝੇ ਨਹੀਂ ਕੀਤੇ ਜਾਣਗੇ।
ਪੰਜਾਬ Congress ਨੇ ਕੇਂਦਰ ਸਰਕਾਰ ਦੀ ਜੀ ਰਾਮ ਜੀ ਸਕੀਮ ਵਿਰੁੱਧ ਆਪਣਾ ਵਿਰੋਧ ਹੋਰ ਤਿੱਖਾ ਤੇ ਤੇਜ਼ ਕਰ ਦਿੱਤਾ ਹੈ। ਪਿਛਲੇ 5 ਦਿਨਾਂ 'ਚ ਸੂਬੇ ਭਰ 'ਚ 9 ਰੈਲੀਆਂ ਕਰਕੇ Congress ਨੇ ਸਪਸ਼ਟ ਸੰਕੇਤ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਹੋਰ ਤੇਜ਼ ਹੋਵੇਗਾ। ਆਪਣੀ ਅਗਲੀ ਰਣਨੀਤੀ ਦੇ ਹਿੱਸੇ ਵਜੋਂ ਪਾਰਟੀ ਫਰਵਰੀ 'ਚ ਨਵੇਂ ਪ੍ਰੋਗਰਾਮਾਂ ਦਾ ਐਲਾਨ ਕਰਨ ਦੀ ਤਿਆਰੀ ਕਰ ਰਹੀ ਹੈ, ਜਿਸ ਵਿੱਚ ਸੜਕ ਜਾਮ ਤੋਂ ਲੈ ਕੇ ਭਾਜਪਾ ਆਗੂਆਂ ਦੇ ਘਰਾਂ ਦੀ ਘੇਰਾਬੰਦੀ ਤੱਕ ਸ਼ਾਮਲ ਹਨ।
ਪੰਜਾਬ Congress ਲੀਡਰਸ਼ਿਪ ਨੇ ਸਾਰੇ ਕਾਂਗਰਸੀ ਆਗੂਆਂ ਨੂੰ ਜਨਤਾ ਤੱਕ ਪਹੁੰਚਣ ਅਤੇ ਉਹਨਾਂ ਨੂੰ ਵਿਰੋਧ ਪ੍ਰਦਰਸ਼ਨ ਦੇ ਲਈ ਲਾਮਬੰਦ ਕਰਨ ਦੇ ਨਿਰਦੇਸ਼ ਦਿੱਤੇ ਨੇ। ਇਹਨਾਂ ਰੈਲੀਆਂ ਦੌਰਾਨ ਇੱਕ ਮੁੱਖ ਸਵਾਲ ਇਹ ਸੀ ਕਿ ਸੂਬਾ ਇੰਚਾਰਜ ਭੂਪੇਸ਼ ਬਘੇਲ ਪਾਰਟੀ ਦੇ ਖਿੰਡੇ ਹੋਏ ਆਗੂਆਂ ਨੂੰ ਇਕਜੁੱਟ ਕਰਨ ਦੇ ਯੋਗ ਹੋਣਗੇ। ਗੁਰੂ ਸਰਾਏ ਦੀ ਰੈਲੀ ਦੇ ਵਿੱਚ Congress ਇੰਚਾਰਜ ਭੂਪੇਸ਼ ਬਘੇਲ ਇਸ ਟੀਚੇ ਨੂੰ ਪ੍ਰਾਪਤ ਕਰਨ ਦੇ ਵਿੱਚ ਕਾਫੀ ਹੱਦ ਤੱਕ ਸਫਲ ਦਿਖਾਈ ਦਿੱਤੇ ਨੇ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਸੀਨੀਅਰ ਆਗੂ ਰਾਣਾ ਗੁਰਜੀਤ ਸਿੰਘ, ਜੋ ਪਿਛਲੀਆਂ 8 ਰੈਲੀਆਂ ਤੋਂ ਦੂਰ ਸਨ, ਉਹ ਰੈਲੀ ਦੇ ਵਿੱਚ ਸ਼ਾਮਲ ਹੋਏ। ਹਾਲਾਂਕਿ ਸੁਖਜਿੰਦਰ ਸਿੰਘ ਰੰਧਾਵਾ ਤੇ ਪ੍ਰਤਾਪ ਸਿੰਘ ਬਾਜਵਾ ਦੀ ਗੈਰ ਹਾਜ਼ਰੀ ਵੀ ਚਰਚਾ ਦਾ ਵਿਸ਼ਾ ਰਹੀ। ਆਖਰੀ ਦਿਨ ਦੀ ਪ੍ਰੈਸ ਕਾਨਫਰੰਸ ਦੌਰਾਨ ਭੂਪੇਸ਼ ਬਘੇਲ ਦੇ ਬਿਆਨ ਨੇ ਪਾਰਟੀ ਦੇ ਅੰਦਰ ਇੱਕ ਨਵੀਂ ਬਹਿਸ ਛੇੜ ਦਿੱਤੀ। ਉਹਨਾਂ ਕਿਹਾ ਕਿ Congress ਦੀ ਹਾਰ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਕੀਤੀਆਂ ਗਲਤੀਆਂ ਦੇ ਕਾਰਨ ਹੋਈ ਹੈ। ਬਘੇਲ ਨੇ ਸੰਕੇਤ ਦਿੱਤਾ ਹੈ ਕਿ ਪਾਰਟੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਇੱਕ ਵੀ ਵਿਅਕਤੀ ਨੂੰ ਮੁੱਖ ਮੰਤਰੀ ਦੇ ਚਿਹਰੇ ਵਜੋਂ ਨਹੀਂ ਉਤਾਰੇਗੀ, ਸਗੋਂ ਸਮੂਹਕ ਅਗਵਾਈ ਦੇ ਨਾਲ ਚੋਣ ਲੜੇਗੀ। ਉਹਨਾਂ ਦੇ ਬਿਆਨ ਨੇ ਉਹਨਾਂ ਆਗੂਆਂ ਨੂੰ ਬੇਚੈਨ ਕਰ ਦਿੱਤਾ ਹੈ ਜੋ ਆਪਣੇ ਆਪ ਨੂੰ ਮੁੱਖ ਮੰਤਰੀ ਅਹੁਦੇ ਦੇ ਦਾਅਵੇਦਾਰ ਦੇ ਵਜੋਂ ਪੇਸ਼ ਕਰ ਰਹੇ ਸੀ। ਬਘੇਲ ਨੇ ਇਹ ਵੀ ਸਪਸ਼ਟ ਕਰ ਦਿੱਤਾ ਹੈ ਕਿ ਸੂਬਾਈ ਲੀਡਰਸ਼ਿਪ ਦੇ ਵਿੱਚ ਫਿਲਹਾਲ ਕੋਈ ਬਦਲਾਵ ਦੀ ਯੋਜਨਾ ਨਹੀਂ ਹੈ। ਇਹਨਾਂ ਰੈਲੀਆਂ ਦੌਰਾਨ ਪੰਜਾਬ Congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਭ ਤੋਂ ਪ੍ਰਮੁੱਖ ਸ਼ਖਸੀਅਤ ਸਨ। ਔਰਤਾਂ ਨੂੰ ਦਿੱਤੇ ਗਏ ਫੰਡਾਂ ਦੀ ਕਥਿਤ ਗਲਤ ਗਣਨਾ ਅਤੇ ਮੁੱਖ ਮੰਤਰੀ ਦੇ ਚਿਹਰੇ ਬਾਰੇ ਉਹਨਾਂ ਦੇ ਬਿਆਨਾਂ ਨੇ ਸਿਆਸੀ ਹਲਕਿਆਂ ਦੇ ਵਿੱਚ ਕਾਫੀ ਚਰਚਾ ਛੇੜ ਦਿੱਤੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹਨਾਂ ਉੱਤੇ ਨਿਸ਼ਾਨਾ ਸਾਧਿਆ, ਜਿਸ ਕਾਰਨ ਵੜਿੰਗ ਨੂੰ ਸਪਸ਼ਟੀਕਰਨ ਜਾਰੀ ਕਰਨਾ ਪਿਆ। ਕੁੱਲ ਮਿਲਾ ਕੇ ਜੀ ਰਾਮ ਜੀ ਮੁੱਦੇ ਉੱਤੇ Congress ਦੀ ਲਹਿਰ ਹੁਣ ਇੱਕ ਫੈਸਲਾਕੁਨ ਮੋੜ ਵੱਲ ਵਧਦੀ ਜਾਪਦੀ ਹੈ, ਜਿੱਥੇ ਫਰਵਰੀ ਦੀਆਂ ਘਟਨਾਵਾਂ ਪਾਰਟੀ ਦੀ ਰਾਜਨੀਤਿਕ ਦਿਸ਼ਾ ਤੈਅ ਕਰ ਸਕਦੀਆਂ ਨੇ।
ਪੰਜਾਬ ਸਰਕਾਰ ਨੇ ਡਿਜੀਟਲ ਸੁਵਿਧਾਵਾਂ ਦੇ ਵੱਲ ਇੱਕ ਹੋਰ ਵੱਡਾ ਕਦਮ ਚੁੱਕਦਿਆਂ ਈ ਸਨੰਦ ਪੋਰਟਲ ਲਾਂਚ ਕਰ ਦਿੱਤਾ ਹੈ। ਇਸ ਪੋਰਟਲ ਰਾਹੀਂ ਹੁਣ ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਦੇ ਸਾਰੇ ਪ੍ਰਮਾਣ ਪੱਤਰ ਘਰ ਬੈਠੇ ਹੀ ਆਨਲਾਈਨ ਤਸਦੀਕ ਕਰਵਾਏ ਜਾ ਸਕਣਗੇ।
ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਦੱਸਿਆ ਕਿ ਇਸ ਸਹੂਲਤ ਨਾਲ ਵਿਦਿਆਰਥੀਆਂ ਤੇ ਨੌਕਰੀ ਪੇਸ਼ਾ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਚੱਕਰ ਲਗਾਉਣ, ਲੰਬੀ ਉਡੀਕ ਅਤੇ ਬੇਲੋੜੇ ਖਰਚਿਆਂ ਤੋਂ ਛੁਟਕਾਰਾ ਮਿਲੇਗਾ। ਸਿਰਫ 60 ਰੁਪਏ ਦੀ ਨਾ ਮਾਤਰ ਫੀਸ ਦੇ ਕੇ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਇਹ ਸੇਵਾ ਆਨਲਾਈਨ ਹਾਸਲ ਕੀਤੀ ਜਾ ਸਕਦੀ ਹੈ। ਈ ਸੰਦ ਪੋਰਟਲ ਨਾਲ ਨਾ ਖੱਜਲ ਖੁਆਰੀ, ਨਾ ਏਜੰਟਾਂ ਦੀ ਲੋੜ ਅਤੇ ਨਾ ਹੀ ਦਸਤਾਵੇਜ਼ਾਂ ਦੀ ਤਸਦੀਕ ਲਈ ਲੰਬੀ ਪ੍ਰਕਿਰਿਆ ਰਹੇਗੀ।
ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਤੇ Directorate Higher Education with the support of NIC ਅਸੀਂ ਇੱਕ ਬਹੁਤ ਵੱਡੀ ਸਹੂਲਤ ਪੰਜਾਬ ਦੇ ਸਾਰੇ ਵਿੱਦਿਅਕ ਅਦਾਰਿਆਂ ਦੇ ਵਿੱਚ ਦੇ ਰਹੇ ਹਾਂ। ਜਿੰਨੇ ਵੀ ਡਾਕੂਮੈਂਟ ਅਟੈਸਟੇਸ਼ਨ ਹੁੰਦੀ ਸੀ, ਅਗਰ ਆਪਾਂ ਕਿਤੇ ਵੀ ਸਾਨੂੰ ਲੋੜ ਹੈ ਵਿਦੇਸ਼ਾਂ 'ਚ ਆਪਣੇ ਸਰਟੀਫਿਕੇਟ ਨੂੰ, ਕਿਉਂਕਿ ਸਾਡੇ ਕੋਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ 'ਚ ਹਰ ਸਾਲ 3 ਲੱਖ ਬੱਚਾ ਪਾਸ ਹੋ ਕੇ ਜਾਂਦਾ ਹੈ। ਫਿਰ ਸਾਡੀ ਯੂਨੀਵਰਸਿਟੀਜ਼ ਹੈ, ਉੱਥੇ ਦੇ ਸਾਨੂੰ ਸਰਟੀਫਿਕੇਟਾਂ ਦੀ ਵਿਦੇਸ਼ 'ਚ ਕਿਤੇ ਵੀ ਲੋੜ ਪੈ ਸਕਦੀ ਹੈ ਤਾਂ ਅਟੈਸਟੇਸ਼ਨ ਹੁੰਦੀ ਸੀ। ਪਹਿਲਾਂ ਉਹਦੇ ਉੱਤੇ ਬਹੁਤ ਜ਼ਿਆਦਾ ਧੱਕੇ ਖਾਣੇ ਪੈਂਦੇ ਸੀ, ਬਾਰ-ਬਾਰ ਦਫ਼ਤਰਾਂ ਦੇ ਗੇੜੇ, ਪਹਿਲਾਂ ਤੁਸੀਂ ਬੋਰਡ ਜਾਓ, ਫਿਰ ਯੂਨੀਵਰਸਿਟੀ ਜਾਓ, ਫਿਰ ਇੱਥੇ ਮਿਨੀ ਸੈਕਟਰੀਏਟ ਚੰਡੀਗੜ੍ਹ ਆਓ, ਫਿਰ ਦਿੱਲੀ ਤੱਕ ਜਾਓ। ਹੁਣ ਉਹ ਸਾਰੇ ਪ੍ਰੋਸੈਸ ਨੂੰ ਅਸੀਂ ਆਨਲਾਈਨ ਕਰ ਦਿੱਤਾ ਹੈ। ਜਿਹੜਾ ਸਾਡਾ ਈ ਸਨਦ ਪੋਰਟਲ ਹੈ, ਸਿੰਪਲ ਸਿਰਫ ਕੁਝ ਪੈਸੇ, 60 ਕੁ ਰੁਪਏ ਦੀ ਫੀਸ ਹੈ ਤੇ ਤੁਸੀਂ ਆਪਣੇ ਘਰੇ ਬੈਠ ਕੇ ਆਪਣੇ ਕੰਪਿਊਟਰ ਦੇ ਉੱਤੇ ਜਿਹੜਾ ਹੈ, ਤੇ ਜਿਸ ਕੰਮ ਨੂੰ 3 ਮਹੀਨੇ ਲੱਗਦੇ ਸੀ, ਏਜੰਟਾਂ ਦੇ ਧੱਕੇ ਖਾਓ, ਹੁਣ ਉਹ ਕੰਮ ਸਿਰਫ ਇੱਕ ਹਫ਼ਤੇ ਤੋਂ 10 ਦਿਨ ਦੇ ਵਿੱਚ ਜਿਹੜਾ ਹੈ ਸਾਰਾ ਪ੍ਰੋਸੈਸ ਆਨਲਾਈਨ ਕਰ ਦਿੱਤਾ ਹੈ। ਅੱਜ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਇਸ ਤੇ ਔਨ ਬੋਰਡ ਹੋ ਗਿਆ ਤੇ ਅਗਲੇ ਕੁਝ ਦਿਨਾਂ ਦੇ ਵਿੱਚ ਅਸੀਂ ਸਾਰੇ ਵਿੱਦਿਅਕ ਅਦਾਰੇ ਪੰਜਾਬ ਦੇ, we will bring it on board। ਤਾਂ ਕਿਸੇ ਵੀ ਯੂਨੀਵਰਸਿਟੀ ਦੇ ਕਿਸੇ ਵੀ ਬੋਰਡ ਦਾ ਕੋਈ ਵੀ ਸਰਟੀਫਿਕੇਟ ਹੈ, ਕਿਤੇ ਵੀ ਆਪਾਂ ਦੁਨੀਆ 'ਚ ਅਟੈਸਟੇਸ਼ਨ ਕਰਾਣੀ ਹੈ, ਇਸ ਈ ਸਨਦ ਪੋਰਟਲ ਦੇ ਉੱਤੇ, ਤੇ ਇਹਦਾ ਲਿੰਕ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਵੈਬਸਾਈਟ ਤੇ ਵੀ ਪਾ ਦਿੱਤਾ ਹੈ ਤੇ ਜਿਹੜਾ ਪੋਰਟਲ ਲਿੰਕ ਉਹ ਤਾਂ ਹੈ ਹੀ ਹੈ।
ਮਾਨ ਸਰਕਾਰ ਦੀ ਇਹ ਪਹਿਲ ਪਾਰਦਰਸ਼ਤਾ, ਤੇਜ਼ੀ ਅਤੇ ਆਮ ਲੋਕਾਂ ਦੀ ਸੁਵਿਧਾ ਵੱਲ ਇੱਕ ਹੋਰ ਮਾਰਕਾ ਕਦਮ ਮੰਨੀ ਜਾ ਰਹੀ ਹੈ। ਮੰਤਰੀ ਹਰਜੋਤ ਬੈਂਸ ਦਾ ਕਹਿਣਾ ਹੈ ਕਿ ਇਹ ਡਿਜੀਟਲ ਪਹਿਲ ਨੌਜਵਾਨਾਂ ਨੂੰ ਵਿਦੇਸ਼ੀ ਸਿੱਖਿਆ, ਰੁਜ਼ਗਾਰ ਅਤੇ ਹੋਰ ਸਰਕਾਰੀ ਪ੍ਰਕਿਰਿਆਵਾਂ ਦੇ ਵਿੱਚ ਵੱਡੀ ਰਾਹਤ ਦੇਵੇਗੀ ਅਤੇ ਘਰ ਘਰ ਸਰਕਾਰ ਦੇ ਸੁਪਨੇ ਨੂੰ ਹਕੀਕਤ ਬਣਾਵੇਗੀ।
ਸੂਬੇ 'ਚ ਲੁਟੇਰਿਆਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਇਹਨਾਂ ਲੁਟੇਰਿਆਂ ਤੇ ਪੁਲਿਸ ਵੀ ਸ਼ਿਕੰਜਾ ਕੱਸ ਰਹੀ ਹੈ। ਇਸੇ ਦੇ ਤਹਿਤ ਲੁਧਿਆਣਾ ਪੁਲਿਸ ਨੇ ਇੱਕ ਲੁੱਟ ਦੀ ਵਾਰਦਾਤ ਨੂੰ ਹੱਲ ਕਰਦਿਆਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ।
ਲੁਧਿਆਣਾ ਦੇ ਕਾਕੋਵਾਲ ਰੋਡ ਉੱਤੇ ਇੱਕ ਵਿਅਕਤੀ ਤੋਂ ਬੰਦੂਕ ਦੀ ਨੋਕ ਉੱਤੇ ਤਿੰਨ ਸ਼ੱਕੀਆਂ ਦੇ ਵੱਲੋਂ ਮੋਟਰਸਾਈਕਲ ਖੋਹਣ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਤੋਂ ਬਾਅਦ ਪੁਲਿਸ ਨੇ ਸੀਸੀਟੀਵੀ ਫੁਟੇਜ ਦੇ ਆਧਾਰ ਉੱਤੇ ਕਾਰਵਾਈ ਕੀਤੀ ਅਤੇ ਤਿੰਨ ਸ਼ੱਕੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਏਡੀਸੀਪੀ ਸਮੀਰ ਵਰਮਾ ਨੇ ਦੱਸਿਆ ਕਿ ਕਾਕੋਵਾਲ ਰੋਡ ਨੇੜੇ ਇੱਕ ਵਿਅਕਤੀ ਨੂੰ ਬੰਦੂਕ ਦੀ ਨੋਕ ਉੱਤੇ ਨਿਸ਼ਾਨਾ ਬਣਾਇਆ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਕੁੱਟਿਆ ਗਿਆ ਅਤੇ ਉਸ ਦਾ ਮੋਟਰਸਾਈਕਲ ਖੋਹ ਲਿਆ ਗਿਆ।
ਕੀਤੀ ਗਈ ਹੈ।
6 ਤਰੀਕ ਨੂੰ ਰਾਤ ਦੇ 10 ਵਜੇ ਕਿ ਜੋਧੇਵਾਲ ਦੇ ਏਰੀਏ ਦੇ ਵਿੱਚ ਕਾਕੋਵਾਲ ਰੋਡ ਤੇ ਇੱਕ ਮੋਟਰਸਾਈਕਲ ਖੋਹ ਹੋਇਆ ਸੀਗਾ। ਉਹਦੇ ਵਿੱਚ ਇਮੀਡੀਏਟਲੀ ਸਾਡੇ ਵੱਲੋਂ ਜਿਹੜੀ FIR register ਕੀਤੀ ਸੀਗੀ SHO Jodhewal ਵਿਖੇ, ਤੇ ਉਹਦੇ ਵਿੱਚ ACP north ਤੇ SHO Jodhewal ਦੀ ਟੀਮ ਨੂੰ ਸਫਲਤਾ ਹਾਸਿਲ ਹੋਈ ਹੈ। ਇਹਦੇ ਵਿੱਚ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤੀ ਤਾਂ ਤਿੰਨ ਬੰਦੇ ਜਿਹੜੇ ਨੇ ਉਹ ਆਏ ਸੀਗੇ, ਉਹਨਾਂ ਨੇ ਦਾਤ ਦਿਖਾ ਕੇ ਖੋਹ ਕੀਤੀ ਸੀਗੀ, ਤੇ ਉਹਦੇ ਵਿੱਚ ਅਸੀਂ ਜਿਹੜੇ ਤਿੰਨੋਂ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਜੀ, ਤੇ ਉਹਨਾਂ ਕੋਲੋਂ ਜਿਹੜਾ ਖੋਹ ਕੀਤਾ ਮੋਟਰਸਾਈਕਲ ਸੀਗਾ ਉਹ ਵੀ ਬਰਾਮਦ ਕਰ ਲਿਆ ਤੇ ਨਾਲ ਜਿਹੜਾ ਦਾਤ ਸੀਗਾ ਉਹ ਵੀ ਬਰਾਮਦ ਕਰ ਲਿਆ। ਤੇ ਤਿੰਨੋਂ ਦੋਸ਼ੀ ਜਿਹੜੇ ਨੇ ਕਾਕੋਵਾਲ ਰੋਡ ਦੇ ਉਸੇ ਏਰੀਆ ਦੇ ਰਹਿਣ ਵਾਲੇ ਨੇ, ਠੀਕ ਹੈ। ਤੇ ਇੱਕ ਜਿਹੜਾ ਇਹ 'ਚ ਦੋਸ਼ੀ ਵਿਕਾਸ ਕੁਮਾਰ ਹੈਗਾ, ਉਹਦੇ ਖਿਲਾਫ ਜਿਹੜਾ ਹੈਗਾ ਪਹਿਲਾਂ ਵੀ ਇੱਕ ਖੋਹ ਦਾ ਪਰਚਾ 2024 ਦਾ ਜਿਹੜਾ ਹੈਗਾ ਉਹ ਦਰਜ ਹੈ। ਤਿੰਨਾਂ ਦੀ ਉਮਰ ਜਿਹੜੀ ਹੈ 20 ਤੋਂ 22 ਸਾਲ ਦੇ ਵਿੱਚ।
ਇਹ ਸਰ ਇਹਨਾਂ ਦੀ ਪਹਿਲੀ ਵਾਰ ਦੱਸੀ ਸੀ ਕਿ ਜਿਹੜੇ ਤਿੰਨ ਹੋਰ ਨੇ, ਦੋ ਹੋਰ?
ਜਿਹੜੇ ਹਾਂ, ਉਹਨਾਂ ਦੇ ਖਿਲਾਫ ਹਾਲੇ ਜਿਹੜਾ ਹੈਗਾ ਕੋਈ ਹੋਰ ਪਰਚਾ ਦਰਜ ਨਹੀਂ ਹੈਗਾ। ਜਿਹੜਾ ਇਹਨਾਂ 'ਚ ਇੱਕ ਦੋਸ਼ੀ ਵਿਕਾਸ ਕੁਮਾਰ ਹੈਗਾ, ਉਹਦੇ ਖਿਲਾਫ ਪਹਿਲਾਂ ਵੀ ਖੋਹ ਦਾ ਪਰਚਾ ਦਰਜ ਹੈ।
ਇਸ ਤੋਂ ਇਲਾਵਾ ਹੋਰ ਕੀ ਕੀ ਬਰਾਮਦ ਕੀਤਾ ਗਿਆ?
ਇਹ 'ਚੋਂ ਜਿਹੜੇ ਹੈਗੇ ਚਾਰ ਮੋਬਾਈਲ ਫੋਨ ਜਿਹੜੇ ਨੇ ਅਸੀਂ ਉਹ ਵੀ ਜਿਹੜੇ ਖੋਹਾਂ ਕਰਦੇ ਸੀਗੇ ਇਹ, ਉਹ ਵੀ ਬਰਾਮਦ ਕੀਤੇ।
ਅੱਛਾ ਸਰ, ਇਹਨਾਂ ਨੇ ਕੋਈ ਮਾਰਕੁੱਟ ਵੀ ਕੀਤੀ ਸੀਗੀ ਉਹਦੇ ਨਾਲ ਜਦੋਂ ਮੋਟਰਸਾਈਕਲ ਖੋਹ
ਬਿਲਕੁਲ, ਜਿਹੜਾ ਇਹ ਦਾਤ ਸੀਗਾ, ਦਾਤ ਨੂੰ ਮਾਰ ਕੇ ਹੀ ਜਿਹੜੀ ਇਹਨੇ ਮੋਟਰਸਾਈਕਲ ਜਿਹੜਾ ਇਹ ਖੋਹ ਕੀਤਾ ਸੀ।
ਕੰਮ ਕੀ ਕਰਦੇ ਸੀਗੇ ਸਰ?
ਇਹ ਬਿਲਕੁਲ ਹਲੇ ਜਿਹੜੇ 20-22 ਸਾਲ ਦੇ ਹੈਗੇ ਨੇ, ਕੋਈ ਕੰਮ ਨਹੀਂ ਕਰਦੇ, ਵਿਹਲੇ ਨੇ।
ਨਸ਼ੇ ਦੀ ਨਹੀਂ ਕਰਦੇ ਸੀ ਜਾਂ ਕੋਈ ਹੋਰ ਲੱਗ?
ਉਹ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਲੱਗ ਰਿਹਾ ਕਿ ਨਸ਼ਾ ਵਗੈਰਾ ਕਰਦੇ ਨੇ ਜੀ, ਉਸ ਕਰਕੇ ਇਹ ਕੀਤਾ।
ਸਰ, ਪ੍ਰਵਾਸੀ ਨੇ ਕਿ ਪੰਜਾਬ ਦੇ ਰਹਿਣ?
ਤੇ ਪੰਜਾਬ ਦੇ ਨੇ ਜੀ, ਤਿੰਨੋਂ ਪੰਜਾਬੀ।
ਪੁਲਿਸ ਨੇ ਮਾਮਲੇ ਦੇ ਵਿੱਚ ਤਿੰਨ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕਿਹਾ ਕਿ ਇੱਕ ਮੋਟਰਸਾਈਕਲ, ਇੱਕ ਮੋਬਾਈਲ ਫੋਨ ਅਤੇ ਇੱਕ ਤੇਜ਼ਧਾਰ ਹਥਿਆਰ ਵੀ ਬਰਾਮਦ ਕੀਤਾ ਗਿਆ ਅਤੇ ਉਹਨਾਂ ਕਿਹਾ ਕਿ ਜਾਂਚ ਇਸ ਸਮੇਂ ਜਾਰੀ ਹੈ।
ਮਲੋਟ ਦੇ ਨਜ਼ਦੀਕ ਪਿੰਡ ਆਲਮਵਾਲਾ ਵਿਖੇ ਨਹਿਰ 'ਚ ਰਾਤ ਇੱਕ ਸਵਿਫਟ ਕਾਰ ਡਿੱਗ ਗਈ, ਜਿਸ 'ਚ ਔਰਤ ਤੇ ਇੱਕ ਬੱਚੀ ਦੀ ਮੌਤ ਹੋ ਗਈ, ਜਦੋਂ ਕਿ ਕਾਰ ਚਾਲਕ ਬਚ ਗਿਆ। ਹੁਣ ਇਸ ਮਾਮਲੇ 'ਚ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਉਕਤ ਵਿਅਕਤੀ ਖਿਲਾਫ ਕਤਲ ਦਾ ਮਾਮਲਾ ਦਰਜ ਕਰਕੇ ਜਲਦ ਗ੍ਰਿਫਤਾਰੀ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਗ੍ਰਿਫਤਾਰੀ ਹੋਣ ਤੱਕ ਉਹ ਲਾਸ਼ਾਂ ਦਾ ਪੋਸਟਮਾਰਟਮ ਨਹੀਂ ਕਰਵਾਉਣਗੇ।
ਦੱਸਦੇ ਕਿ ਕਾਰ ਦੇ ਵਿੱਚ ਪਤੀ ਪਤਨੀ ਅਤੇ ਉਹਨਾਂ ਦੀ 2.5 ਸਾਲ ਦੀ ਬੱਚੀ ਸਵਾਰ ਸੀ। ਕਾਰ ਡਿੱਗਣ ਕਾਰਨ ਇੱਕ 30 ਸਾਲਾ ਪਤਨੀ ਤੇ ਉਸ ਦੀ ਬੱਚੀ ਦੀ ਮੌਤ ਹੋ ਗਈ, ਜਦੋਂ ਕਿ ਕਾਰ ਚਾਲਕ ਬਚ ਨਿਕਲਿਆ ਸੀ। ਲਾਸ਼ਾਂ ਨੂੰ ਕੱਢ ਕੇ ਸਿਵਲ ਹਸਪਤਾਲ ਮਲੋਟ ਦੀ ਮੋਰਚਰੀ ਦੇ ਵਿੱਚ ਰੱਖਿਆ ਗਿਆ। ਮ੍ਰਿਤਕ ਔਰਤ ਦੇ ਪਰਿਵਾਰ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਪ੍ਰਾਹੁਣਾ ਸਾਡੀ ਲੜਕੀ ਦੇ ਨਾਲ ਹਮੇਸ਼ਾ ਲੜਾਈ ਝਗੜਾ ਰੱਖਦਾ ਸੀਗਾ, ਜਿਸ ਦੇ ਕਈ ਹੋਰ ਔਰਤਾਂ ਦੇ ਨਾਲ ਨਜਾਇਜ਼ ਸੰਬੰਧ ਵੀ ਸੀ ਤੇ ਇਸ ਨੇ ਜਾਣਬੁੱਝ ਕੇ ਕਾਰ ਨਹਿਰ ਦੇ ਵਿੱਚ ਸੁੱਟ ਦਿੱਤੀ ਅਤੇ ਆਪ ਬਚ ਨਿਕਲਿਆ।
ਤੇ ਇੱਥੇ ਮੇਰੀ ਬਿਟੀਆ ਸੀ, ਕੱਲ੍ਹ ਧੱਕੇ ਨਾਲ ਸਾਨੂੰ ਉੱਥੋਂ ਕੁੜੀ ਨੂੰ ਲੈ ਕੇ ਆਇਆ। ਇਹਨੇ ਕੁੜੀ ਨੂੰ ਚਲਾ ਕੇ ਮਾਰਿਆ, ਨਿੱਕੀ ਬੱਚੀ ਨੂੰ ਇਹਨੇ ਚਲਾ ਕੇ ਮਾਰਿਆ। ਕਹਿੰਦਾ, ਮੈਂ ਕਿਹਾ ਅੱਜ ਨਾ ਜਾਓ, ਇੰਨੀ 6 ਵਜੇ ਬਹੁਤ ਰਾਤ ਲੇਟ ਹੋ ਗਏ ਆ, ਇਸ ਟਾਈਮ ਨਾ ਆਉਂਦਾ, ਸਵੇਰੇ ਚੱਲ ਜਾਏ। ਇਹਨੇ ਕੁੜੀ ਨੂੰ, ਛੋਟੀ ਨੂੰ ਵੀ, ਬੱਚੀ ਨੂੰ ਚਲਾ ਕੇ ਮਾਰਿਆ ਜੀ। ਕਹਿੰਦਾ ਤੁਸੀਂ ਇਹਨੂੰ ਵੀ ਰੱਖ ਲਓ ਤੇ ਉਹਨੂੰ ਵੀ ਰੱਖ ਲਓ। ਕਹਿੰਦਾ ਰੱਖੀ ਰੱਖੋ। ਫਿਰ ਮੈਨੂੰ ਸਮਝਾ ਬੁਝਾ ਕੇ ਇਹਨੂੰ ਨਾਲ ਤੋਰਿਆ। ਇਹ ਪਹਿਲਾਂ ਵੀ ਰੋਜ਼ ਹੀ ਲੜਦਾ ਰਹਿੰਦਾ ਹੈ, ਇਹ ਮਾਰ ਕਟਾਈ ਕਰਦਾ ਹੈ, ਤੇ ਮੈਂ ਤਾਂ ਸੋਚਿਆ ਕਿ ਵੀ ਤਾਂ ਸੁਧਰ ਜਾਏਗਾ, ਅਸੀਂ ਤਾਂ ਕੁੜੀਆਂ ਵਾਲੇ ਹਾਂ ਜੀ, ਅਸੀਂ ਵਸਾਉਣਾ ਚਾਹੁੰਦੇ ਸੀ। ਹੁਣ ਇਹਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨੂੰ ਸ਼ਾਮ ਰਾਤ ਨੂੰ ਲੈ ਕੇ ਆਇਆ ਤੇ ਇਹਨੇ ਆ ਕੇ ਨਹਿਰ ਸੁੱਟ ਦਿੱਤਾ, ਆਪ ਬਚ ਗਿਆ। ਆਪ ਕਿਵੇਂ ਬਚ ਗਿਆ ਜੀ? ਨਹਿਰ ਡਿੱਗਦੇ ਸਾਰੇ ਹੀ ਡਿੱਗਦੇ।
ਇਸ ਮਾਮਲੇ ਦੇ ਵਿੱਚ ਥਾਣਾ ਕਬਰਵਾਲਾ ਦੀ ਪੁਲਿਸ ਨੇ ਕਿਹਾ ਕਿ ਉਹਨਾਂ ਵੱਲੋਂ ਵਾਰਸਾਂ ਦੇ ਬਿਆਨਾਂ ਦੇ ਆਧਾਰ ਉੱਤੇ ਕਾਰਵਾਈ ਕੀਤੀ ਜਾਵੇਗੀ।
ਕੱਲ੍ਹ ਮਿਤੀ ਜਿਹੜੀ ਹੈਗੀ ਹੈ 11/1/2026 ਨੂੰ ਇੱਕ ਸਾਹਿਲਪ੍ਰੀਤ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀ, ਜੋ ਜੰਡਵਾਲਾ ਭੀਮੇ ਸ਼ਾਹ ਦਾ ਰਹਿਣ ਵਾਲਾ ਹੈ, ਉਹ ਆਪਣੇ ਪਰਿਵਾਰ ਸਮੇਤ, ਜਿਹਦੇ ਵਿੱਚ ਉਹਦੀ ਇੱਕ ਬੱਚੀ ਹੈ 2 ਕੁ ਸਾਲ ਦੀ, ਇੱਕ ਉਹਦੀ ਘਰਵਾਲੀ ਹੈ ਸਿਮਰਨਜੀਤ ਕੌਰ, 30 ਸਾਲ ਉਮਰ ਹੈ, ਆਪਣੀ ਸਵਿਫਟ ਕਾਰ 'ਤੇ ਸਰਸਾ ਤੋਂ ਜਿਹੜਾ ਵਾਪਸ ਆ ਰਹੇ ਸੀਗੇ ਜੰਡਵਾਲਾ ਭੀਮੇ ਸ਼ਾਹ ਨੂੰ। ਜਦ ਉਹ ਮਲੋਟ ਤੋਂ ਅੱਗੇ ਹੁੰਦੇ ਹੋਏ ਫਾਜ਼ਿਲਕਾ ਰੋਡ 'ਤੇ ਆਲਮਵਾਲਾ ਪਿੰਡ ਦੇ ਜਿਹੜੀ ਨਹਿਰ ਲੰਘਦੀ ਹੈ, ਉਸ ਨਹਿਰ ਦੇ ਪੁਲ ਪਾਸ ਪਹੁੰਚੇ ਤਾਂ ਉੱਥੇ ਕਿਸੇ ਕਾਰਨ ਵੀ ਜਿਹੜਾ ਹੈਗਾ ਉਹ ਕਾਰ ਜਿਹੜੀ ਹੈਗੀ ਆ ਉਹਦੀ ਅੱਗੇ ਵਿੱਚ ਡਿੱਗ ਪਈ ਅਤੇ ਉਹ ਆਪ ਜਿਹੜਾ ਸਾਹਿਲਪ੍ਰੀਤ ਸੀ ਉਹ ਕਾਰ ਤੋਂ ਜਿਹੜਾ ਬਾਹਰ ਸਕਿੱਪ ਕੀਤਾ ਅਤੇ ਇਹ ਜਿਹੜੀ ਲੜਕੀ ਉਹਦੀ ਤਕਦੀਰ ਕੌਰ ਸੀ, 2 ਕੁ ਸਾਲ ਦੀ ਉਮਰ ਹੈ ਉਹਦੀ, ਅਤੇ ਜਿਹੜੀ ਉਹਦੀ ਮਿਸਿਜ ਹੈਗੀ ਸਿਮਰਨਜੀਤ ਕੌਰ, 30 ਸਾਲ, ਉਹਨਾਂ ਦੀ ਜਿਹੜੀ ਮੌਤ ਹੋ ਗਈ। ਅਤੇ ਉਹਨਾਂ ਨਾਲ ਜਿਹੜੀ ਜਿਵੇਂ ਵੀ ਉਹ ਆਪਾਂ ਨੂੰ ਕੋਈ ਸਟੇਟਮੈਂਟ ਦੇਣਗੇ, ਉਹਨਾਂ ਦੀ ਸਟੇਟਮੈਂਟ ਦੇ ਬਿਹਾਫ ਦੇ ਉੱਤੇ ਅਗਲੀ ਜਿਹੜੀ ਜੋ ਵੀ ਪ੍ਰੋਸੀਡਿੰਗ ਬਣਦੀ ਹੋਊਗੀ, ਉਹ ਕਾਰਵਾਈ ਜਿਹੜੀ ਕੀਤੀ ਜਾਊਗੀ।
ਫਿਲਹਾਲ ਲਾਸ਼ਾਂ ਨੂੰ ਸਿਵਲ ਹਸਪਤਾਲ ਮਲੋਟ ਦੀ ਮੋਰਚਰੀ ਦੇ ਵਿੱਚ ਰੱਖਿਆ ਗਿਆ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਕੀ ਕਾਰਵਾਈ ਕਰਦੀ ਹੈ।
ਲੁਧਿਆਣਾ ਪੁਲਿਸ ਨੇ ਤਿੰਨ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਵੱਲੋਂ ਇਲਾਕੇ ਦੇ ਵਿੱਚ ਲੋਕਾਂ ਤੋਂ ਲੁੱਟ-ਖੋਹ ਕੀਤੀ ਜਾ ਰਹੀ ਸੀ। ਹਾਲ ਹੀ ਦੇ ਵਿੱਚ ਬੰਦੂਕ ਦੀ ਨੋਕ ਤੇ ਇੱਕ ਮੋਟਰਸਾਈਕਲ ਚੋਰੀ ਕੀਤਾ ਗਿਆ ਸੀ। ਪੁਲਿਸ ਨੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ।
ਲੁਧਿਆਣਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਕੈਨੇਡੀਅਨ ਡਾਲਰ ਲੁੱਟਣ ਵਾਲੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਰੁਪਿੰਦਰ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਮੁਲਾਜ਼ਮ ਬਣ ਕੇ ਮੁਲਜ਼ਮਾਂ ਨੇ 30,000 ਕੈਨੇਡੀਅਨ ਡਾਲਰਾਂ ਦੀ ਲੁੱਟ ਕੀਤੀ ਸੀ। ਫਿਲਹਾਲ ਪੁਲਿਸ ਡਾਲਰ ਬਰਾਮਦ ਕਰ ਲਏ ਗਏ ਨੇ ਤੇ 4 ਮੁਲਜ਼ਮਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ।
ਇਨਫੋਰਮੇਸ਼ਨ ਇਹ ਸੀ ਕਿ ਕੁਝ ਚਾਰ ਕੁ ਪੰਜ ਬੰਦਿਆਂ ਨੇ CIA ਦੇ ਮੁਲਾਜ਼ਮ ਬਣ ਕੇ ਇਹ ਲੁੱਟ ਕੀਤੀ ਸੀਗੀ। ਸੋ ਫਿਰ ਸਾਨੂੰ ਇਹਦੇ ਜਗਰਾਉਂ ਸਾਈਡ ਤੋਂ ਪਤਾ ਲੱਗਿਆ ਤੇ ਫਿਰ ਅਸੀਂ ਇਹਦੇ ਤੇ ਸਾਡੇ CIA ਨੇ ਬੜਾ ਅੱਛਾ ਕੰਮ ਕੀਤਾ ਤੇ ਉਹ ਪੰਜਾਂ ਚੋਂ ਚਾਰ ਜਾਣੇ ਫੜ ਲਏ ਨੇ। ਇੱਕ ਜਸਪਾਲ ਸਿੰਘ ਦਾ ਹੈਗਾ, ਉਹਨੂੰ ਫੜ ਲਾਂਗੇ ਜਲਦੀ। ਤੇ ਇਹਨਾਂ ਤੋਂ ਪੂਰੀ ਦੀ ਪੂਰੀ ਰਕਮ ਬਰਾਮਦ ਹੋ ਗਈ, ਦੋ ਪਿਸਟਲ ਤੇ 12 ਜਿੰਦਾ ਰੌਂਦ।
ਸਰ, ਕਿੰਨੇ ਜਣੇ ਇਹ ਪੁਲਿਸ ਦੇ ਮੁਲਾਜ਼ਮ ਬਣ ਕੇ ਆਏ ਸੀ?
ਇਹਨਾਂ ਤੇ ਇਹ ਪੰਜ ਜਾਣੇ ਬਣ ਕੇ ਆਏ ਸੀਗੇ।
ਅੱਛਾ ਸਰ, ਕਿਹੜੀ ਜਗ੍ਹਾ ਦੀ ਘਟਨਾ ਸੀ?
ਮਤਲਬ ਚਾਰ ਜਾਣੇ ਮੁਲਾਜ਼ਮ ਬਣੇ ਸੀ, ਇੱਕ ਜਣਾ ਤਾਂ ਗਾਰਡ ਜਿਹੜਾ ਨਾਲ ਰਲਿਆ ਹੋਇਆ ਸੀ।
ਪਹਿਲਾਂ ਮੁਕੱਦਮਾ ਦਰਜ ਹੈ?
ਹਾਂ, ਹੈਗਾ ਜੀ, ਚਾਰ ਸਾਬਕਾ ਫੌਜੀ ਤੇ ਹੈਗੇ ਆ, ਬਾਕੀ ਹੋਰ ਵੈਰੀਫਾਈ ਕਰਾਂਗੇ।
ਅੱਛਾ ਸਰ,
ਹਜੇ ਤਾਂ ਇੰਟਰੋਗੇਸ਼ਨ ਵਗੈਰਾ ਤੇ ਹੋਰ ਇਨਵੈਸਟੀਗੇਸ਼ਨ ਪਤਾ ਲੱਗਿਆ ਹਜੇ।
ਇਹ ਰਹਿਣ ਵਾਲੇ ਕਿੱਥੇ ਦੇ ਸਰ?
ਉਹ ਤੁਹਾਨੂੰ ਦੱਸ ਦਿੰਦੇ ਨੇ, ਗੁਰਦਾਸਪੁਰ ਸਾਈਡ ਦੇ ਨੇ ਜ਼ਿਆਦਾ।
ਅੱਛਾ ਸਰ, ਕਹਿੰਦੇ ਕਿ ਇਹ ਮਨੀ ਐਕਸਚੇਂਜਰ ਦਾ ਜਿਹੜਾ ਕੰਮ ਕਰਦੇ ਨੇ, ਇਹ ਜਗਰਾਉਂ ਦੇ ਰਹਿਣ ਵਾਲੇ ਨੇ, ਪਰ ਇੱਥੇ ਜੋ ਉਹਨਾਂ ਦੇ ਨਾਲ ਘਟਨਾ ਹੋਈ ਹੈ, ਇਹਦੀ ਇਨਫੋਰਮੇਸ਼ਨ ਬਾਅਦ ਚ ਮਿਲੀ ਹੈ ਸਰ ਇਹ?
ਇਹ ਆਪਣੇ ਨਾ ਕਿਸੇ ਕਲਾਇੰਟ ਨੂੰ ਪੈਸੇ ਦੇਣ ਆ ਰਹੇ ਸੀ, ਸੋ ਉੱਥੇ ਫਿਰ ਇਹ ਜਦੋਂ ਉਤਰਿਆ, ਇਹਨਾਂ ਦਾ ਆਪਦਾ ਹੀ ਜਿਹੜਾ ਗਾਰਡ ਨਾਲ ਰਲਿਆ ਹੋਇਆ ਸੀਗਾ ਉਹਨਾਂ ਦੇ।
ਜੀ। ਇਹ ਲਾਇਸੈਂਸ
ਦੋ ਦੋ ਲਾਇਸੈਂਸੀ ਵੈਪਨ ਨੇ ਇਹਨਾਂ ਦੇ, ਤੇ ਉਹ ਵੈਪਨ ਦਿਖਾ ਕੇ ਤਾਂ ਇਹਨਾਂ ਨੂੰ ਦਿਖਾ ਰਹੇ ਸੀ ਨਾ ਕਿ ਅਸੀਂ CIA ਦੇ ਹੈਗੇ ਆ ਮੁਲਾਜ਼ਮ।
ਜੀ। ਤੇ ਸਰ ਵੈਪਨ ਕਿਹਦੇ ਹੈਗੇ ਨੇ ਇਹ, ਸਾਬਕਾ ਫੌਜੀ ਦੇ?
ਹਾਂ, ਉਹਦੇ ਤੇ ਇੱਕ ਦੇ ਨਾਲ ਦੇ ਹੈ।
ਰਿਕਵਰੀ ਸਾਰੀ ਹੋ ਗਈ ਸਰ?
ਪੂਰੀ ਦੀ ਪੂਰੀ ਰਿਕਵਰੀ ਹੋਈ।
ਜ਼ਿਕਰਯੋਗ ਹੈ ਕਿ ਸੂਬੇ ਭਰ ਦੇ ਵਿੱਚ ਵਾਪਰ ਰਹੀਆਂ ਲੁੱਟ ਖੋਹ ਦੀਆਂ ਘਟਨਾਵਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਤੇ ਨਾਲ ਹੀ ਸਰਕਾਰ ਤੇ ਪੁਲਿਸ ਵਿਰੋਧੀਆਂ ਦੇ ਨਿਸ਼ਾਨੇ ਉੱਤੇ ਹੈ, ਪਰ ਪੁਲਿਸ ਇਸ ਵਾਰਦਾਤ ਨੂੰ ਸੁਲਝਾ ਲਿਆ ਹੈ।
ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤਾਜ਼ਾ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।